ਨਮਸਕਾਰ ਕਿਸਾਨ ਵੀਰੋ, ਅੱਜ ਆਪਾਂ ਗੱਲ ਕਰਾਂਗੇ ਵੀ ਗਰਮੀਆਂ ਦੇ ਦਿਨਾਂ ਵਿੱਚ ਆਪਣੇ ਪਸ਼ੂ ਨੇ ਜਿਹੜੇ ਖਾਣਾ ਪੀਣਾ ਕਈ ਵਾਰ ਬਿਲਕੁਲ ਛੱਡ ਜਾਂਦੇ ਨੇ। ਕਿਸ ਕਿਸ ਕਾਰਨ ਕਰਕੇ ਜਿਹੜਾ ਆਪਣਾ ਪਸ਼ੂ ਖਾਣਾ ਦਾਣਾ ਛੱਡ ਦਿੰਦਾ ਹੈਗਾ, ਕਿਉਂਕਿ ਕੁਛ ਇਹੋ ਜਿਹੇ ਕਾਰਨ ਹੋ ਜਾਂਦੇ ਨੇ ਜਿਹੜਾ ਆਪਾਂ ਪਸ਼ੂਆਂ ਦਾ ਜਿਵੇਂ ਧਿਆਨ ਰੱਖ ਰਹੇ ਸੀਗੇ, ਲਾ ਲਓ ਸਰਦੀਆਂ ਦੇ ਵਿੱਚ ਜਿਹੜਾ ਧਿਆਨ ਰੱਖ ਰਹੇ ਸੀ ਉਹਦੇ ਨਾਲ ਗਰਮੀਆਂ ਦੇ ਵਿੱਚ ਕੀ ਹੈ, ਖਾਸ ਕਰ ਆਪਾਂ ਗਾਵਾਂ ਦੇ ਵਿੱਚ ਦੇਖੀਏ, ਗਾਵਾਂ ਦੀ ਕੇਅਰ ਹੈ ਜਿਹੜੀ ਗਰਮੀਆਂ ਦੇ ਵਿੱਚ ਆਪਾਂ ਨੂੰ ਬਹੁਤ ਜ਼ਿਆਦਾ ਰੱਖਣੀ ਪੈਂਦੀ ਹੈ, ਕਿਉਂਕਿ ਗਰਮੀ ਦੇ ਦਿਨਾਂ ਵਿੱਚ ਜਿਹੜੀ ਆਪਣੀ ਗਾਂ ਦੇਖੀਏ ਆਪਾਂ ਕੋਈ ਵੀ ਬਰੀਡ ਲਾ ਲਓ, ਜ਼ਿਆਦਾਤਰ ਜੇ ਆਪਾਂ ਦੇਖੀਏ ਜਰਸੀ ਅਤੇ ਐਚ ਐਫ ਆ, ਇਹ ਗਰਮੀ ਨੇ ਜਿਹੜੀ ਬਹੁਤ ਜ਼ਿਆਦਾ ਮਹਿਸੂਸ ਕਰਦੀਆਂ ਨੇ। ਗਰਮੀ ਹੋਣ ਕਾਰਨ ਇਹ ਗਰਮੀ ਦੇ ਦਿਨਾਂ ਵਿੱਚ ਦੁੱਧ ਵੀ ਘਟਾਉਂਦੀਆਂ ਨੇਗੀਆਂ ਅਤੇ ਜਿਹੜਾ ਖਾਣਾ ਪੀਣਾ ਜਾਂ ਜੋ ਵੀ ਖਾਣ ਨੂੰ ਦੇ ਰਹੇ ਆਪਾਂ, ਖਾਣ ਵੀ ਆਪਣਾ ਜਿਹੜਾ ਇਹ ਖਾਂਦੀਆਂ ਨੇ ਉਹ ਘਟਾ ਦਿੰਦੀਆਂ ਨੇਗੀਆਂ। ਕੁਛ ਤਾਂ ਚਲੋ ਕੁਛ ਅਲੱਗ ਅਲੱਗ ਤਰ੍ਹਾਂ ਦੀਆਂ ਕੰਡੀਸ਼ਨਾਂ ਹੁੰਦੀਆਂ ਨੇ, ਜਿਵੇਂ ਕੁਛ ਗਾਵਾਂ ਨੇ ਜਿਹੜੀਆਂ ਆਪਣੀ ਪ੍ਰੈਗਨੈਂਸੀ ਦੇ ਵਿੱਚ ਹੁੰਦੀਆਂ ਨੇ, ਉਹ ਖਾਣਾ ਦਾਣਾ ਜਿਹੜਾ ਘਟਾ ਦਿੰਦੇ ਨੇ, ਕਿਉਂਕਿ ਬੱਚੇਦਾਨੀ ਦਾ ਸਾਈਜ਼ ਹੈ ਜਿਹੜਾ ਉਹ ਵੱਧ ਜਾਂਦਾ ਹੈਗਾ ਪ੍ਰੈਗਨੈਂਟ ਹੋਣ ਦੇ ਕਾਰਨ, ਅਤੇ ਜਿਹੜਾ ਪੇਟ ਦਾ ਸਾਈਜ਼ ਆ ਉਹ ਘੱਟ ਜਾਂਦਾ, ਇਸੇ ਕਰਕੇ ਖਾਣਾ ਦਾਣਾ ਘੱਟ ਖਾਂਦਾ। ਉਹ ਇੱਕ ਅਲੱਗ ਗੱਲ ਹੈਗੀ। ਪਰ ਕੁਛ ਕੁ ਆਪਣੇ ਪਸ਼ੂ ਨੇ ਜਿਹੜੇ ਮਿਲਕਿੰਗ ਵਾਲੇ ਪਸ਼ੂ ਨੇ, ਉਹ ਲਾ ਲਓ ਵੀ ਦੁੱਧ ਹੈ ਜਿਹੜਾ ਆਟੋਮੈਟਿਕ ਆਪਣਾ ਗਰਮੀ ਦੇ ਦਿਨਾਂ ਸ਼ੁਰੂ ਹੋਣ ਗਾਂ ਵਾਲੇ ਨਾਲ ਦੀ ਨਾਲ ਦੁੱਧ ਘਟਾ ਦਿੰਦੇ ਨੇਗੇ। ਦੋਸਤੋ, ਇਹਦੇ ਵਿੱਚ ਕੀ ਹੈ, ਸਭ ਤੋਂ ਪਹਿਲੀ ਗੱਲ ਹੈ ਵੀ ਆਪਾਂ ਆਪਣੇ ਪਸ਼ੂਆਂ ਨੂੰ ਪਾਣੀ ਹੈ ਜਿਹੜਾ ਮੈਨੇਜਮੈਂਟ ਦੇ ਵਿੱਚ ਲਾਈਏ, ਆਪਣੇ ਪਾਣੀ ਆਪਣੇ ਪਸ਼ੂਆਂ ਨੂੰ ਫਰੈਸ਼ ਅਤੇ ਵਧੀਆ ਪਾਣੀ ਦੇਣਾ ਹੈਗਾ, ਅਤੇ ਆਪਾਂ ਆਪਣੇ ਪਸ਼ੂ ਨੂੰ ਖੁੱਲ੍ਹਾ ਰੱਖਣਾ ਹੈਗਾ। ਵਧੀਆ ਮੈਨੇਜਮੈਂਟ 'ਚ ਖੁੱਲ੍ਹਾ ਰੱਖ ਕੇ ਜਿਹੜਾ ਆਪਣਾ ਪਸ਼ੂ ਹੈ ਜਿਹੜਾ ਪੂਰਾ ਪਾਣੀ ਪੀ ਸਕੇ ਜਿੰਨਾ ਉਹਨੇ ਪਾਣੀ ਪੀਣਾ। ਕਿਉਂਕਿ ਦੋਸਤੋ ਜੇ ਆਪਾਂ ਪਸ਼ੂ ਨੂੰ ਬੰਨ੍ਹ ਕੇ ਰੱਖਾਂਗੇ, ਆਪਾਂ ਦੋ ਤੋਂ ਤਿੰਨ ਵਾਰ ਹੈ ਜਿਹੜਾ ਆਪਣੇ ਪਸ਼ੂ ਨੂੰ ਪਾਣੀ, ਜ਼ਿਆਦਾ ਜ਼ਿਆਦਾ ਆਪਾਂ ਚਾਰ ਵਾਰੀ ਪਾਣੀ ਆਪਣੇ ਪਸ਼ੂ ਨੂੰ ਖੋਲ੍ਹ ਕੇ ਪਿਆ ਦਾਂਗੇ। ਅਤੇ ਜੇ ਆਪਾਂ ਆਪਣੇ ਪਸ਼ੂ ਨੂੰ ਖੁੱਲ੍ਹਾ ਰੱਖਾਂਗੇ ਤਾਂ ਉਹਨੇ ਜਿੰਨਾ ਉਹਨੂੰ ਪਾਣੀ ਦੀ ਜ਼ਰੂਰਤ ਹੈ ਆਪਣੀ ਲੋੜ ਅਨੁਸਾਰ ਹੈ ਜਿਹੜਾ ਉਹਨੇ ਪਾਣੀ ਪੀਣਾ ਹੈਗਾ। ਕਿਉਂਕਿ ਪਸ਼ੂ ਦੋਸਤੋ ਜਿਹੜਾ ਮਿਲਕਿੰਗ ਵਾਲਾ ਪਸ਼ੂ ਆਪਣਾ ਕੋਈ ਵੀ ਐਨੀਮਲ ਹੈ, ਗਰਮੀਆਂ ਦੇ ਦਿਨਾਂ ਵਿੱਚ ਦੇਖੀਏ ਤਾਂ ਆਪਾਂ ਨਾ ਪਸ਼ੂ ਹੈ ਦਸ ਤੋਂ ਬਾਰਾਂ ਵਾਰ ਪਾਣੀ ਹੈ ਜਿਹੜਾ ਉਹ ਆਪਣਾ ਪਸ਼ੂ ਪਾਣੀ ਪੀਂਦਾ ਹੈਗਾ। ਦੋਸਤੋ, ਇਹ ਪਾਣੀ ਪੀਣ ਦੇ ਪਿੱਛੇ ਇੱਕ ਰੀਜਨ ਹੋਰ ਹੈ, ਜੇ ਆਪਣਾ ਪਸ਼ੂ ਹੈ ਚਾਰ ਲੀਟਰ ਪਾਣੀ ਪੀ ਰਿਹਾ ਤਾਂ ਹੀ ਉਹਦੇ ਅੰਦਰ ਹੈ ਜਿਹੜਾ ਇੱਕ ਲੀਟਰ ਮਿਲਕ ਹੈ ਜਿਹੜਾ ਆਪਣਾ ਤਿਆਰ ਹੋਣਾ ਹੈਗਾ, ਤਾਂ ਹੀ ਆਪਣੇ ਪਸ਼ੂ ਨੇ ਦੁੱਧ ਵੀ ਪੂਰਾ ਕੱਢਣਾ ਹੈ। ਇਹਦੇ ਵਾਸਤੇ ਦੋਸਤੋ ਆਪਾਂ ਵੀ ਇੱਕ ਚੀਜ਼ ਦਾ ਹਿਸਾਬ ਲਾਈਏ, ਗਰਮੀ ਦੇ ਦਿਨਾਂ ਵਿੱਚ ਕੀ ਹੈ ਆਪਣੇ ਪਸ਼ੂ ਨੂੰ ਜਿਹੜਾ ਪਾਣੀ ਦੀ ਹੈ ਬਹੁਤ ਜ਼ਿਆਦਾ ਜ਼ਰੂਰਤ ਹੈਗੀ। ਅਤੇ ਦੂਜੀ ਗੱਲ ਆਪਾਂ ਲਾਈਏ ਵੀ ਜੇ ਆਪਾਂ ਦੇਖੀਏ ਹੁਣ ਫੀਡ ਹੈ ਜਿਹੜੀ ਆਪਾਂ ਸਿਆਲਾਂ ਦੇ ਵਿੱਚ ਸਰਦੀਆਂ ਦੇ ਵਿੱਚ ਜਿਹੜੀ ਜਿਹੜੇ ਫਾਰਮੂਲਾ ਲਾ ਲਓ ਵੀ ਆਪਾਂ ਹੋਮ ਮਿਕਸਿੰਗ ਫੀਡ ਤਿਆਰ ਕਰਾ ਰਹੇ ਹਾਂ, ਜਿਹੜਾ ਫਾਰਮੂਲੇ ਨਾਲ ਆਪਾਂ ਨੇ ਸਰਦੀਆਂ ਦੇ ਵਿੱਚ ਫੀਡ ਤਿਆਰ ਕਰਾਈ ਹੈ ਉਹ ਸੇਮ ਫਾਰਮੂਲੇ ਦੀ ਫੀਡ ਹੈ ਜਿਹੜੀ ਆਪਾਂ ਨੇ ਨਹੀਂ ਰੱਖਣੀ। ਗਰਮੀਆਂ ਦੇ ਦਿਨਾਂ ਵਿੱਚ ਜਿਹੜਾ ਫੀਡ ਦਾ ਫਾਰਮੂਲਾ ਆਪਾਂ ਨੇ ਉਹ ਚੇਂਜ ਕਰ ਦੇਣਾ ਹੈਗਾ। ਇਸ ਮਤਲਬ ਫੀਡ 'ਤੇ ਜਿਹੜੀ ਆਪਾਂ ਦੇਖੀ ਆਪਾਂ ਨੇ ਵੀਡੀਓ ਅਲੱਗ ਤੋਂ ਬਣਾਈ ਹੋਈ ਹੈਗੀ ਇੱਕ, ਜਿਹੜੀ ਤੁਹਾਨੂੰ ਅੱਗੇ ਆਪਾਂ ਵੀਡੀਓ ਚੈਨਲ ਦੇ ਉੱਪਰ ਪਾਵਾਂਗੇ, ਤੁਸੀਂ ਉਹਦੇ ਉੱਪਰ ਗਰਮੀਆਂ ਦੇ ਦਿਨਾਂ ਵਿੱਚ ਜਿਹੜੀ ਆਪਾਂ ਫੀਡ ਪਾਉਣੀ ਹੈ, ਫੀਡ ਫਾਰਮੂਲਾ ਜਿਹੜਾ ਆਪਾਂ ਮਿਲਕਿੰਗ ਵਾਲੇ ਪਸ਼ੂਆਂ ਦਾ ਦੱਸਿਆ ਹੋਇਆ, ਤੁਸੀਂ ਉਹ ਵੀ ਚੈੱਕ ਕਰ ਸਕਦੇ ਹੋ। ਅਤੇ ਦੋਸਤੋ ਉਸ ਤੋਂ ਬਾਅਦ ਜਿਵੇਂ ਕੁਛ ਕਿਸਾਨ ਵੀਰ ਕੀ ਨੇ ਫੀਡ ਵੀ ਪਾਉਂਦੇ ਨੇਗੇ ਅਤੇ ਲਾ ਲਓ ਵੀ ਆਪਣਾ ਪਾਣੀ ਵੀ ਸਹੀ ਦੇ ਰਹੇ ਨੇ, ਜਾਂ ਹੋਰ ਵੀ ਮੈਨੇਜਮੈਂਟ ਜਿਵੇਂ ਆਪਾਂ ਨੇ ਫੌਗਰ ਵਗੈਰਾ ਦਾ ਸਿਸਟਮ ਹੈ ਜਿਹੜਾ ਉਹ ਵੀ ਕਰ ਦੇਣਾ ਹੈਗਾ, ਕਿਉਂਕਿ ਗਰਮੀਆਂ ਦੇ ਦਿਨਾਂ ਵਿੱਚ ਜਦੋਂ ਪਸ਼ੂ ਹੈ ਜਿਹੜਾ ਹੌਂਕੂਗਾ, ਹੌਂਕਦਾ ਹੈਗਾ ਜਿਹੜਾ ਪਸ਼ੂ, ਗਰਮੀ ਦਾ ਟੈਂਪਰੇਚਰ ਹੈ ਜਿਹੜਾ ਉਹਨੂੰ ਮੇਨਟੇਨ ਕਰਨ ਵਾਸਤੇ ਆਪਾਂ ਨੂੰ ਜਿਵੇਂ ਪੱਖੇ ਵਗੈਰਾ ਦਾ ਜਾਂ ਖੁੱਲ੍ਹੀ ਜਗ੍ਹਾ ਜਿੱਥੇ ਮਤਲਬ ਸ਼ੈੱਡ ਆਪਾਂ ਨੇ ਬਣਾਇਆ ਹੋਇਆ ਜਾਂ ਜੋ ਵੀ ਬਣਾਉਣਾ ਹੈਗਾ, ਹਵਾਦਾਰ ਬਣਾ ਕੇ ਉਹਨੂੰ, ਤਾਂ ਹੀ ਆਪਣੇ ਪਸ਼ੂ ਦਾ ਜਿਹੜਾ ਜਦੋਂ ਆਪਾਂ ਪਸ਼ੂ ਨੂੰ ਵਧੀਆ ਮੈਨੇਜਮੈਂਟ ਦੇਵਾਂਗੇ, ਆਪਣੇ ਪਸ਼ੂ ਦਾ ਟੈਂਪਰੇਚਰ ਹੈ ਜਿਹੜਾ ਉਹ ਮੇਨਟੇਨ ਰਹਿਣਾ ਹੈਗਾ ਅਤੇ ਤਾਂ ਹੀ ਆਪਣਾ ਪਸ਼ੂ ਹੈ ਜਿਹੜਾ ਖੁਸ਼ ਹੋਊਗਾ ਅਤੇ ਖੁਸ਼ ਰਹੂਗਾ। ਇਨਵਾਇਰਮੈਂਟ ਦੇ ਵਿੱਚ ਖੁਸ਼ ਹੋਣ ਨਾਲ ਦੋਸਤੋ ਆਪਣੇ ਪਸ਼ੂ ਨੇ ਖਾਣਾ ਦਾਣਾ ਵੀ ਵਧੀਆ ਖਾਣਾ ਅਤੇ ਆਪਾਂ ਨੂੰ ਜਿਹੜਾ ਦੁੱਧ ਦੀ ਕੁਆਲਿਟੀ ਅਤੇ ਦੁੱਧ ਦੀ ਕਪੈਸਿਟੀ ਹੈ ਜਿਹੜੀ, ਜਿੰਨਾ ਉਹ ਦੁੱਧ ਦੇ ਸਕਦਾ ਹੈਗਾ ਉਨੀ ਉਹਨੇ ਦੁੱਧ ਦੇਣ ਦੀ ਕਪੈਸਿਟੀ ਉਹ ਦੁੱਧ ਕੱਢਣਾ ਹੈਗਾ। ਅਤੇ ਦੋਸਤੋ ਇਹਦੇ ਨਾਲ ਨਾਲ ਆਪਾਂ ਨੇ ਹੋਰ ਆਪਣੇ ਪਸ਼ੂ ਨੂੰ ਜਿਵੇਂ ਗਰਮੀਆਂ ਦੇ ਦਿਨਾਂ ਵਿੱਚ ਆਪਾਂ ਨੇ ਬਰੋਟਨ ਆ ਜਿਹੜਾ ਟਾਈਮ ਟੂ ਟਾਈਮ, ਜਿਵੇਂ ਜਿਹੜੇ ਆਪਣੇ ਪਸ਼ੂ ਨੂੰ ਲੱਗਦਾ ਵੀ ਜ਼ਰੂਰਤ ਹੈਗੀ ਹੈ, ਖਾਣਾ ਦਾਣਾ ਆਪਣੇ ਪਸ਼ੂ ਨੇ ਘਟਾ ਤਾ, ਉਹਨੂੰ ਆਪਾਂ ਨੇ ਲਾ ਲਓ ਵੀ ਕੋਈ ਵੀ ਲਿਵਰ ਟੌਨਿਕ ਲੈ ਕੇ ਅੱਧਾ ਲੀਟਰ ਤੋਂ ਇੱਕ ਲੀਟਰ ਤੱਕ ਆਪਣਾ ਲਿਵਰ ਟੌਨਿਕ ਹੈ ਜਿਹੜਾ ਆਪਾਂ ਨੇ ਦੇ ਦੇਣਾ ਹੈਗਾ। ਜੇ ਆਪਾਂ ਲੋਕਲ ਕੰਪਨੀ ਦਾ ਦੇਣਾ ਹੈ ਤਾਂ ਥੋੜ੍ਹਾ ਜ਼ਿਆਦਾ ਦੇਣਾ ਪੈਂਦਾ ਹੈਗਾ। ਜੇ ਆਪਾਂ ਵਧੀਆ ਕੰਪਨੀ ਦਾ ਦੇਵਾਂਗੇ, ਲਾ ਲਓ ਵੀ ਜਿਵੇਂ ਆਪਾਂ ਦੇਖੀਏ ਮਾਰਕੀਟਾਂ ਦੇ ਵਿੱਚ ਅਲੱਗ-ਅਲੱਗ ਕੰਪਨੀਆਂ ਕੰਮ ਕਰ ਰਹੀਆਂ ਨੇ, ਤਾਂ ਕੋਈ ਵੀ ਲਿਵਰ ਟੌਨਿਕ ਹੈ ਜੇ ਵਧੀਆ ਕੰਪਨੀ ਦੇਵਾਂਗੇ ਤਾਂ ਆਪਾਂ ਨੂੰ ਅੱਧਾ ਲੀਟਰ ਤੋਂ ਲੈ ਕੇ ਇੱਕ ਲੀਟਰ ਤੱਕ ਹੈ ਜਿਹੜਾ ਲਿਵਰ ਟੌਨਿਕ ਬਹੁਤ ਹੈਗਾ। ਆਪਾਂ ਇੰਨਾ ਲਿਵਰ ਟੌਨਿਕ ਦੇ ਕੇ ਆਪਣੇ ਪਸ਼ੂ ਦਾ ਜਿਹੜਾ ਜਿਵੇਂ ਆਪਣਾ ਪਸ਼ੂ ਖਾਣਾ ਦਾਣਾ ਛੱਡਿਆ ਹੈਗਾ, ਆਪਣਾ ਪਸ਼ੂ ਖਾਣਾ ਦਾਣਾ ਪੂਰਾ ਕੱਢਣ ਲੱਗ ਗਿਆ, ਮਤਲਬ ਜਗਾਲੀ ਪੂਰੀ ਕੱਢਦਾ ਹੈਗਾ, ਅਤੇ ਆਪਣਾ ਪਸ਼ੂ ਹੈ ਜਿਹੜਾ ਖਾਣਾ ਦਾਣਾ ਜਦੋਂ ਸਹੀ ਹਾਜ਼ਮ ਹੋ ਗਿਆ ਤਾਂ ਆਪਣਾ ਪਸ਼ੂ ਹੈ ਜਿਹੜਾ ਅੱਗੇ ਜਿਹੜਾ ਆਪਾਂ ਨਵਾਂ ਹਰਾ ਚਾਰਾ ਪਾਵਾਂਗੇ ਉਹਨੇ ਉਹ ਵੀ ਪੂਰਾ ਖਾਣਾ ਹੈਗਾ। ਤਾਂ ਦੋਸਤੋ ਆਪਾਂ ਨੇ ਇੱਕ ਹੋਰ ਧਿਆਨ ਰੱਖਣਾ, ਜਿਵੇਂ ਹੁਣ ਕਣਕਾਂ ਆਉਣ ਵਾਲੀਆਂ ਨੇਗੀਆਂ, ਕਣਕਾਂ ਦੀ ਆਪਾਂ ਨਵੀਂ ਤੂੜੀ ਆਊਗੀ, ਕੁਛ ਕਿਸਾਨ ਵੀਰ ਕੀ ਕਰਦੇ ਨੇ ਜ਼ਿਆਦਾ ਰੇਤੇ ਵਾਲੀ ਤੂੜੀ ਪਾ ਦਿੰਦੇ ਨੇ ਜਾਂ ਮਤਲਬ ਵੀ ਘੱਟ ਗਿੱਲੀ ਕਰੀ ਹੋਈ ਜਾਂ ਜ਼ਿਆਦਾ ਗਿੱਲੀ ਕਰੀ ਹੋਈ, ਇਹ ਚੀਜ਼ਾਂ ਤੋਂ ਮਤਲਬ ਪਰਹੇਜ਼ ਕਰਨਾ, ਇਹ ਚੀਜ਼ਾਂ ਨੂੰ ਧਿਆਨ ਨਾਲ ਰੱਖਣਾ ਹੈਗਾ ਆਪਣੇ ਆਪਣੇ ਪਸ਼ੂ ਨੂੰ ਜਿਹੜਾ ਕੋਈ ਗਲਾ ਮਤਲਬ ਵੀ ਗਲਿਆ ਸੜਿਆ ਹਰਾ ਚਾਰਾ ਜਾਂ ਕੋਈ ਤੂੜੀ ਵਗੈਰਾ ਜ਼ਿਆਦਾ ਗਿੱਲੀ ਜਾਂ ਕਿਸੇ ਤਰ੍ਹਾਂ, ਕਿਉਂਕਿ ਫੰਗਸ ਵਾਲਾ ਰੋਗ ਹੈ ਜਿਹੜਾ ਆਪਣੇ ਪਸ਼ੂ ਨੂੰ ਖਾਣੇ ਦਾਣੇ 'ਤੇ ਲੱਗਣਾ ਹੈ। ਤਾਂ ਦੋਸਤੋ ਆਪਾਂ ਇਹ ਕੁਛ ਕੁ ਗੱਲਾਂ ਦਾ ਧਿਆਨ ਰੱਖ ਕੇ ਜਿਹੜਾ ਆਪਣੇ ਪਸ਼ੂ ਨੂੰ, ਜਿਵੇਂ ਆਪਣਾ ਪਸ਼ੂ ਖਾਣਾ ਦਾਣਾ ਨਹੀਂ ਖਾ ਰਿਹਾ, ਸਪੈਸ਼ਲੀ ਕੁਛ ਗੱਲਾਂ ਕੀ ਹੁੰਦੀਆਂ ਨੇ, ਚਲੋ ਆਪਾਂ ਬਰੋਟਨ ਨਾਲ ਵੈਸੇ ਹੱਲ ਇਹਦਾ ਆਪਾਂ ਜੇ ਦੇਖੀਏ ਲਿਵਰ ਟੌਨਿਕ ਨਾਲ ਆਪਣਾ ਪਸ਼ੂ ਜੇ ਖਾਣਾ ਦਾਣਾ ਘੱਟ ਖਾ ਰਿਹਾ ਹੱਲ ਹੋ ਜਾਊਗਾ। ਜੇ ਕਿਸੇ ਵੀਰ ਦੇ ਪਸ਼ੂ ਦਾ ਫੇਰ ਵੀ ਕੋਈ ਹੱਲ ਨਹੀਂ ਹੋ ਰਿਹਾ ਤਾਂ ਆਪਣੇ ਪਸ਼ੂ ਨੂੰ ਆਪਾਂ ਨੇ ਦੇਖਣਾ ਹੈਗਾ ਵੀ ਰੂਟੀਨ ਦੇ ਵਿੱਚ ਆਪਾਂ ਕੁਛ ਕਿਸਾਨ ਵੀਰ ਕੀ ਨੇ ਬਫਰ ਵੀ ਦੇ ਸਕਦੇ ਨੇਗੇ, ਲਾ ਲਓ ਸੋਡੀਅਮ ਵੀ ਦੇਖ ਸਕਦੇ ਨੇਗੇ ਅਤੇ ਆਪਾਂ ਦੇ ਸੋਡਾ ਫਾਸ ਹੈ ਜਿਹੜਾ ਉਹ ਵੀ ਦੇਖ ਸਕਦੇ ਹਾਂ। ਕਿਸਾਨ ਵੀਰੋ ਇਹ ਤਿੰਨ ਚੀਜ਼ਾਂ ਜਿਹੜੀਆਂ ਆਪਾਂ ਰੂਟੀਨ ਦੇ ਵਿੱਚ ਤਿੰਨਾਂ ਚੋਂ ਕੋਈ ਵੀ ਇੱਕ ਆਈਟਮ ਚੂਜ਼ ਕਰਕੇ ਆਪਣੇ ਪਸ਼ੂ ਨੂੰ ਦੇ ਸਕਦੇ ਹਾਂ। ਅਤੇ ਆਪਾਂ ਨੇ ਦੇਣੀ ਕਿਵੇਂ ਆ ਦੋਸਤੋ, ਵੀ ਪੰਜਾਹ ਗ੍ਰਾਮ ਰੂਟੀਨ ਦੇ ਵਿੱਚ ਆਪਣੇ ਪਸ਼ੂ ਨੂੰ ਦੇਣੀ ਹੈਗੀ। ਅਤੇ ਇਹ ਨਹੀਂ ਹੈਗਾ ਵੀ ਆਪਾਂ ਨੇ ਦਸ ਦਿਨ ਦੇਤੀ ਜਾਂ ਪੰਜ ਦਿਨ ਦੇਤੀ, ਜਿੰਨਾ ਪਸ਼ੂ ਆਪਣੇ ਦੁੱਧ ਦੇ ਰਹੇ ਨੇ ਮਿਲਕਿੰਗ ਵਾਲੇ ਜਿੰਨੇ ਵੀ ਐਨੀਮਲ ਨੇ ਆਪਣੇ, ਉਹਨਾਂ ਨੂੰ ਸਾਰਿਆਂ ਨੇ ਆਪਣੇ ਜਿੰਨਾ ਟਾਈਮ ਉਹਨਾਂ ਨੇ ਮਤਲਬ ਵੀ ਦੁੱਧ ਹੈ ਦੁੱਧ ਦੇਣਾ ਹੈਗਾ ਆਪਣੇ ਪਸ਼ੂ ਨੂੰ ਆਪਣੇ ਰੂਟੀਨ ਦੇ ਵਿੱਚ ਦੇਣਾ ਹੈਗਾ। ਨਮਸਕਾਰ ਦੋਸਤੋ, ਜੇ ਜਾਣਕਾਰੀ ਵਧੀਆ ਲੱਗੀ ਵੀਡੀਓ ਨੂੰ ਅੱਗੇ ਸ਼ੇਅਰ ਕਰਿਓ। ਮਿਲਦੇ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।